25 ਸਾਲ ਤਾਂ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ 25 ਸਾਲ ਰਹੇ ਨੇ, 15 ਉਹ 10 ਉਹ। 25 ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। 9 9.5 ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਅੱਜ ਵੀ ਆਉਣ ਤੋਂ ਪਹਿਲਾਂ ਲਗਭਗ 70-80 ਫਾਈਲਾਂ ਸਾਈਨ ਕਰਕੇ ਆਇਆ ਔਰ ਹਰ ਫਾਈਲ ਦੇ ਵਿੱਚ ਇਹ ਪੁੱਛਦਾ ਹੁੰਦਾ, ਇਹਦਾ ਲੋਕਾਂ ਨੂੰ ਕੀ ਫਾਇਦਾ ਹੈ? ਇਹ ਆਹ ਫਾਇਦਾ ਜੀ ਇਹਦਾ, ਫਿਰ ਠੀਕ ਹੈ, ਮੈਂ ਸਾਈਨ ਕਰ ਦੇਣਾ। ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਇਹ 'ਚ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ? ਉਹ ਆਹ ਦੇਖਦੇ ਰਹੇ। ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ, ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਇੱਕ ਉਹ ਕਹਿੰਦਾ ਝਾਕੀ 'ਚ ਕਹਿੰਦਾ 26 ਜਨਵਰੀ ਵਾਲੇ 'ਚ ਭਗਵੰਤ ਮਾਨ ਨੇ ਫੋਟੋ ਲਾ ਲਈ ਸੀ ਆਪਦੀ। ਉਹ ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ, ਦਿਖਾ ਤਾਂ ਦੇ। ਕੱਲ੍ਹ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ। ਮੈਂ ਕਿਹਾ ਹੁਣ ਦੱਸਗਾ ਭਲਾ ਕੀ ਹੋਇਆ? ਨਿੱਜੀ ਸੋਚ ਸੀ ਕਹਿੰਦੇ। ਲੈ ਹਾਏ ਓਏ ਰੱਬਾ, ਨਿੱਜੀ ਸੋਚਾਂ ਵਾਲੇ ਬਹੁਤ ਪਏ ਇੱਕ ਤਾਂ ਇੱਥੇ। ਉਹ ਬਣੇ ਨੇ ਆਪਣੇ ਰੋੜੇ, ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ। ਕੋਈ ਫੰਕਸ਼ਨ ਕਰ ਲਈਏ, ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ, ਉਹਨਾਂ ਨੇ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਆ 1 ਨਵੰਬਰ ਨੂੰ। ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ। ਫਿਰ ਜਿਨ੍ਹਾਂ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਇਹਨਾਂ ਵਾਸਤੇ ਸਾਰੇ ਪਾਪ ਕਰੀ ਜਾਂਦੇ ਸਾਰੀ ਉਮਰ, ਇੱਕ ਘੰਟਾ ਘਰੇ ਨਹੀਂ ਰੱਖਦੇ। ਉਹ ਕਹਿੰਦੇ ਕੋਟ ਸ਼ਮੀਰ ਵਾਲੀ ਭੂਆ ਬਾਅਦ ਚ ਆ ਜਾਊਗੀ, ਕਿਹੜਾ ਚੱਕੀ ਇਥੋਂ, ਉਹ ਫੁੱਲਾਂ ਤੇ ਬੁਲਾ ਲਾਂਗੇ ਭੂਆ ਨੂੰ, ਜਵਾਕ ਰੋਈ ਜਾਂਦੇ ਨੇ, ਰੋਟੀ ਪਕਾਉਣੀ ਹੈ, ਆਹ ਵੈਲਿਊ ਹੈ। ਕਈ ਇਹੋ ਜਿਹੇ ਵੀ ਸਾਡੇ ਪੰਜਾਬ 'ਚ ਲੀਡਰ ਨੇ, ਜਦੋਂ ਜ਼ਿੰਮੇਵਾਰੀ ਮਿਲਦੀ ਸੀ ਉਦੋਂ ਮੋੜਤੀ, ਮੈਂ ਨਹੀਂ ਇਹ ਮਹਿਕਮਾ ਲੈਂਦਾ। ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਹਾਂ, ਉਦੋਂ ਨੁਕਸ ਕੱਢਣ ਲੱਗ ਜਾਂਦੇ। ਔਰ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ, ਪਹਿਲਾਂ ਤੋਂ ਪਤਾ। ਜਦੋਂ ਕੈਸਟਾਂ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ। ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ। ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ। ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ, ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਆਪਾਂ ਤਾਂ ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ, ਦੂਜਾ ਨਹੀਂ ਹੋਊਗਾ ਤੀਜਾ ਕਰ ਲਾਂਗੇ। ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ। ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ, ਨਹੀਂ ਤਾਂ ਇਹਨਾਂ ਨੂੰ ਕੱਖ ਨਹੀਂ ਆਉਂਦਾ, ਇੱਕ ਦੂਜੇ 'ਚ ਵੱਜਦੇ ਫਿਰਦੇ ਰਹਿੰਦੇ ਨੇ। ਕਦੇ ਕੰਮ ਕੀਤਾ ਤਾਂ ਹੈ ਨਹੀਂ ਜੀ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ। ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਉਹੀ ਸਰਦਾਰੀਆਂ ਜਿਹੀਆਂ ਜਿੰਨੇ ਚਿਰ ਕਰਾਉਣੀ ਸੀ ਕਰਾ ਗਏ। ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ, ਖਜ਼ਾਨਾ ਸਾਡੇ ਕੋਲੇ ਹੈ ਤੇ ਮੂੰਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ। ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ। ਦਿਨ ਰਾਤ ਮੈਂ ਤਾਂ ਇਸੇ ਕੰਮ ਤੇ ਆਉਣ ਕਿ ਕਿਵੇਂ ਪੰਜਾਬ ਨੂੰ ਹੋਰ ਤਰੱਕੀਆਂ ਵੱਲ ਲੈ ਕੇ ਜਾਈਏ। ਤੇ ਪੰਜਾਬੀ ਜਿਹੜੇ ਹੱਸਦੇ ਖੇਡਦੇ ਉਦਾਸ ਹੋ ਗਏ ਸੀਗੇ, ਪੰਜਾਬੀਆਂ ਦੇ ਚਿਹਰੇ ਨਾ ਉਦਾਸ ਹੋ ਗਏ ਸੀ, ਕਿਉਂਕਿ 25 ਸਾਲ ਤਾਂ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ 25 ਸਾਲ ਰਹੇ ਨੇ, 15 ਉਹ 10 ਉਹ, 25 ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। 9 9.5 ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਫਿਰ ਦੱਸੋ ਕੀ ਕੀ ਖੁਸ਼ੀ ਆਊਗੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਬੱਚੇ ਕੀ ਕਰਨਗੇ? ਉਹ ਚਲੋ ਯਾਰ ਫਿਰ ਹੋਰ ਕਿਤੇ ਦੇਖਦੇ ਹਾਂ, ਕਿਤੇ ਇੱਧਰ ਉੱਧਰ ਜਾਂਦੇ ਹਾਂ। ਪੋਜ਼ਿਟਿਵਿਟੀ ਨਹੀਂ ਕਦੇ ਦਿੱਤੀ ਇਹਨਾਂ ਨੇ। ਸੋ ਇਸ ਕਰਕੇ ਦੋ ਚਾਰ ਬੰਦਿਆਂ ਕਰਕੇ ਆਪਾਂ ਡਰ ਗਏ ਉਹਨਾਂ ਤੋਂ। ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ 1 ਸੂਬਾ ਬਣੂਗਾ, ਬਹੁਤ ਜਲਦੀ। ਦੇਖੋ, ਸਿਕੰਦਰ ਦੁਨੀਆ ਜਿੱਤਣ ਲੰਘ ਗਿਆ ਸੀਗਾ 17.5 ਸਾਲ ਚ, ਜਿੱਤ ਗਿਆ, ਜਿੱਤੀ ਗਿਆ, ਜਿੱਤੀ ਗਿਆ, ਦੁਨੀਆ ਜਿੱਤਣ ਗਿਆ ਸੀ। ਸਿਰਫ ਇੱਕ ਥਾਂ ਤੇ ਰੋਕਿਆ ਗਿਆ ਸੀ ਉਹਨੂੰ, ਪੋਰਸ ਨੇ ਰੋਕਿਆ ਸੀ, ਪੰਜਾਬੀ ਨੇ ਰੋਕਿਆ ਸੀ ਉਹਨੂੰ। ਪੋਰਸ ਰਾਜਾ ਸੀ ਉਸ ਵੇਲੇ ਪੰਜਾਬ ਦਾ, ਪੂਰਾ ਇਕੱਠਾ ਪੰਜਾਬ ਸੀਗਾ। ਸੋ ਅਸੀਂ ਤਾਂ ਸਿਕੰਦਰਾਂ ਨੂੰ ਰੋਕਣ ਵਾਲੇ ਆ ਜੀ, ਅਸੀਂ ਤਾਂ ਸਰਬੰਸ ਵਾਰਨ ਵਾਲੇ ਸਾਡੇ ਗੁਰੂ ਨੇ, ਔਰ ਪੈਦਲ ਲੱਖਾਂ ਕਿਲੋਮੀਟਰ ਪੈਦਲ ਤੁਰ ਕੇ ਸੱਚ ਦਾ ਹੋਕਾ ਦੇਣ ਵਾਲੇ ਸਾਡੇ ਪਹਿਲੇ ਗੁਰੂ ਨੇ। ਔਰ ਕਿਆ ਉਹਨਾਂ ਨੇ ਗੱਲਾਂ ਉਸ ਜ਼ਮਾਨੇ 'ਚ ਕਹੀਆਂ ਕਿ ਅੱਜ ਵੀ ਅਸੀਂ ਉਹਨਾਂ ਗੱਲਾਂ ਤੇ ਜੇ ਗੌਰ ਕਰ ਲਈਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਸ ਵੇਲੇ ਲਿਖਿਆ ਸੀ ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਨਹੀਂ ਪੈਂਦਾ ਹੋਣਾ, ਉਸ ਵੇਲੇ ਤਾਂ ਕੋਈ ਧਰਤੀ ਤੇ ਸਪਰੇਅ ਨਹੀਂ ਕਰਦਾ ਹੋਣਾ। ਉਸ ਵੇਲੇ ਲਿਖਤਾ ਸੀ ਕਿ ਭਾਈ ਤਿੰਨੇ ਚੀਜ਼ਾਂ ਬਚਾ ਲਿਓ, ਹਵਾ, ਪਾਣੀ ਤੇ ਧਰਤੀ। ਅੱਜ ਵੀ ਉਹੀ ਉਹੀ ਦਿੱਕਤ ਹੈ ਨਾ। ਮੈਂ ਤੁਹਾਨੂੰ ਸੱਜਰੀ ਤਰੇਲ ਦੇ ਮੋਤੀ ਕਹੂੰਗਾ, ਤਾਂ ਤੁਸੀਂ ਗੰਧਲੇ ਪਾਣੀ ਦੀਆਂ ਬਾਲਟੀਆਂ ਨੂੰ ਜਮਾਂ ਸਾਫ਼ ਸੁਥਰੀਆਂ ਕਰਨਾ, ਕਲੀਅਰ, ਕ੍ਰਿਸਟਲ ਕਲੀਅਰ। ਗੱਲਾਂ ਹੋਣ ਇਲਾਕੇ 'ਚ ਵੀ ਹਾਂ ਯਾਰ ਉਹਨਾਂ ਦਾ ਮੁੰਡਾ ਨੌਕਰੀ ਤੇ ਲੱਗਿਆ, ਪਰ ਬਈ ਕਿਆ ਉਹਦੀ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਆਹੀ ਹੈ, ਇੱਜ਼ਤ ਹੀ ਹੁੰਦੀ ਹੈ, ਹੋਰ ਕੀ ਹੈ ਜੀ ਇੱਥੇ। ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਜਿਹੜਾ ਆਖਰੀ ਕੱਪੜਾ ਹੈ ਨਾ ਬੰਦੇ ਨੂੰ ਮਿਲਦਾ, ਉੱਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ। ਜਿਨ੍ਹਾਂ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ ਜੀ। ਜਿੰਨਾਂ ਵਾਸਤੇ ਸਾਰੇ ਪਾਪ ਕਰੀ ਜਾਂਦੇ ਸਾਰੀ ਉਮਰ, ਇੱਕ ਘੰਟਾ ਘਰੇ ਨਹੀਂ ਰੱਖਦੇ। ਉਹ ਕਹਿੰਦੇ ਕੋਟ ਸ਼ਮੀਰ ਵਾਲੀ ਭੂਆ ਬਾਅਦ ਚ ਆ ਜਾਊਗੀ, ਕਿਹੜਾ ਚੱਕੀ ਇਥੋਂ, ਉਹ ਫੁੱਲਾਂ ਤੇ ਬੁਲਾ ਲਾਂਗੇ ਭੂਆ ਨੂੰ, ਜਵਾਕ ਰੋਈ ਜਾਂਦੇ ਨੇ, ਰੋਟੀ ਪਕਾਉਣੀ ਹੈ, ਆਹ ਵੈਲਿਊ ਹੈ। ਸੋ ਕਿਸੇ ਦਾ ਹੱਕ ਨਾ ਮਾਰੋ, ਕਿਸੇ ਦੇ ਲੱਤਾਂ ਨੂੰ ਤੁਰਨ ਵਾਸਤੇ ਤੇ ਭੱਜਣ ਵਾਸਤੇ ਵਰਤੋ, ਦੂਜਿਆਂ ਦੀਆਂ ਲੱਤਾਂ 'ਚ ਲੱਤ ਫਸਾਉਣ ਵਾਸਤੇ ਨਾ ਵਰਤੋ। ਉਹਨੂੰ ਵੀ ਤਰੱਕੀ ਕਰ ਲੈਣ ਦਿਓ। ਸਗੋਂ ਹੁਣ ਤੁਸੀਂ ਜਾਓਗੇ ਜਦੋਂ ਘਰੇ, ਤੁਹਾਨੂੰ ਬਹੁਤ ਸਾਰੇ ਪੁੱਛਣ ਆਉਣਗੇ ਲੋਕ ਮਹੱਲੇ ਦੇ, ਪਿੰਡ ਦੇ, ਵੀ ਬਾਈ ਕਿਹੜਾ ਪੇਪਰ ਦਿੱਤਾ ਸੀ? ਤੁਸੀਂ ਦੱਸ ਦਿਓ ਕਿ ਆਹ ਪੇਪਰ ਦਿੱਤਾ, ਇਹਦੇ ਨਾਲ ਆਹ ਕਰ ਲਈ, ਇੰਨੀ ਫੀਸ ਹੈ, ਇੱਥੇ ਹੈ, ਉਹ ਵੀ ਲੱਗ ਜੂਗਾ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਹੁਣ ਪਿੰਡਾਂ ਦੇ ਵਿੱਚ ਇਹ ਮੁਕਾਬਲਾ ਹੋ ਗਿਆ, ਤੁਹਾਡੇ ਪਿੰਡ ਦੇ ਕਿੰਨੇ ਮੁਲਾਜ਼ਮ ਹੋ ਗਏ ਬਾਈ? ਸਾਡੇ ਤਾਂ 7 ਹੋ ਗਏ, 2 ਸਾਡੇ ਪਿੰਡ ਦੇ ਹੋਰ ਆਉਣਗੇ ਹੁਣ। ਸੋ ਆਹ ਮੁਕਾਬਲੇ ਹੋਣ ਲੱਗ ਗਏ ਹੁਣ। ਅੱਜ ਤਾਂ ਕੜਾਹੀਆਂ ਚੜਨਗੀਆਂ ਜਦੋਂ ਜਾਓਗੇ, ਜਲੇਬੀਆਂ ਬਣਨਗੀਆਂ ਅੱਜ। ਹਾਂ ਬਣਨ ਤੋਂ ਬੜੀ ਮੁਸ਼ਕਲ ਨਾਲ, ਬੜੇ ਟਾਈਮ ਆਇਆ, ਬੜੀ ਮੁਸ਼ਕਲ ਨਾਲ ਟਾਈਮ ਆਇਆ ਖੁਸ਼ੀਆਂ ਦਾ। ਸੋ ਨਾਲ ਇੱਕ ਹੋਰ ਵੀ ਦੱਸ ਦਿੰਨਾ, ਇਹ ਕੋਈ ਐ ਮੁੱਕਦਾ ਨਹੀਂ ਸਾਡਾ ਕੰਮ। 9, ਅੱਜ 9 ਹੈ, 18 ਤਰੀਕ ਨੂੰ ਐਸੇ ਜਗ੍ਹਾ ਤੇ ਲਗਭਗ 590 ਹੋਰ ਨੌਕਰੀ ਦੇਊਂਗਾ 18 ਨੂੰ, ਹੋਰ ਡਿਪਾਰਟਮੈਂਟ ਦੀਆਂ ਨੇ, ਹੋਰ ਡਿਪਾਰਟਮੈਂਟਾਂ ਦੀਆਂ ਨੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਜਦੋਂ ਹੀ ਕੋਈ ਕਲੀਅਰ ਹੋ ਜੇ, ਕੋਰਟ ਕੂਟ ਦਾ ਕੋਈ ਪੰਗਾ ਨਾ ਰਵੇ, ਅਸੀਂ ਆਪ ਲੜਦੇ ਹਾਂ ਤੁਹਾਡੇ ਵਕੀਲ ਬਣ ਕੇ ਕਿ ਕੋਈ ਕੋਰਟ ਦੇ ਵਿੱਚ ਤਾਂ ਕੇਸ ਪੈ ਜੇ, ਆ ਨਾ ਹੋ ਜੇ ਕਿ ਮੈਂ ਇੱਥੇ ਨਿਯੁਕਤੀ ਪੱਤਰ ਦੇ ਦਾਂ, ਕੱਲ੍ਹ ਤੋਂ ਤੁਸੀਂ ਵਕੀਲ ਭਾਲਦੇ ਫਿਰਦੇ ਹੋ ਯਾਰ ਵੀ ਕੋਰਟ ਦੇ ਵਿੱਚ ਕੇਸ ਪੈ ਗਿਆ। ਸਾਰਾ ਕਲੀਅਰ ਕਰਕੇ ਅਸੀਂ ਤੁਹਾਨੂੰ ਜਿਹੜਾ ਹੈ ਉਹ ਇੱਥੇ ਬੁਲਾਉਂਦੇ ਹਾਂ। ਸੋ ਜਾ ਕੇ ਕੁਰਸੀਆਂ ਤੇ ਬੈਠੋਗੇ, ਵਧੀਆ ਗੱਲ। ਜ਼ਿੰਮੇਵਾਰੀ ਇੱਕ, ਦੇਖੋ ਜਦੋਂ ਜ਼ਿੰਮੇਵਾਰੀ ਆ ਜਾਂਦੀ ਹੈ ਨਾ, ਉਦੋਂ ਬਹੁਤ ਕੇਅਰਫੁਲ ਚੱਲਣਾ ਪੈਂਦਾ।
ਮੁਹੰਮਦ ਬਖਸ਼ ਬਹੁਤ ਵੱਡੇ ਸੂਫੀ ਸ਼ਾਇਰ ਹੋਏ ਨੇ। ਉਹਨਾਂ ਲਿਖਿਆ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਇੱਥੇ ਘੜਾ ਨਹੀਂ ਹੈਗਾ, ਇੱਥੇ ਹੈਗਾ ਪ੍ਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਸਾਰੀਆਂ ਗਈਆਂ ਸੀ, ਪਰ ਕੋਈ ਕੋਈ ਮੁੜਪੀ ਭਰ ਕੇ। ਹਰੇਕ ਨੂੰ ਜ਼ਿੰਮੇਵਾਰੀ ਨਹੀਂ ਮਿਲਦੀ। ਪ੍ਰਮਾਤਮਾ ਕਿਸੇ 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 ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਤੇ ਜਿਹਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਹੈ ਉਹਨੂੰ ਪੈਰ ਬਹੁਤ ਪੈਰ ਧਰਨ ਡਰ ਡਰ ਕੇ, ਉਹਨੂੰ ਡਰ ਡਰ ਕੇ ਪੈਰ ਧਰਨੇ ਪੈਂਦੇ ਨੇ ਕਿਤੇ ਘੜਾ ਨਾ ਟੁੱਟ ਜਾਏ। ਸੋ ਅੱਜ ਜ਼ਿੰਮੇਵਾਰੀ ਵਾਲਾ ਘੜਾ ਤੁਹਾਡੇ ਸਿਰ ਤੇ ਵੀ ਹੈ, ਮੇਰੇ ਸਿਰ ਤੇ ਵੀ ਹੈ, ਸਾਰੇ ਅਫਸਰਾਂ ਸਿਰ ਤੇ ਵੀ ਹੈ। ਤੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਮੈਂ ਅੰਨਾ ਤੇ ਤਿਲਕਣ ਰਸਤਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਇਸ ਕਰਕੇ ਜ਼ਿੰਮੇਵਾਰੀ ਜਿਸ ਲੈਵਲ ਦੀ ਵੀ ਮਿਲਦੀ ਹੈ ਉਹਨੂੰ ਸੰਭਾਲੋ, ਉਹਨੂੰ ਮੋੜੋ ਨਾ। ਕਿਸਮਤ ਕੁੰਡਾ ਖੜਕਾਉਂਦੀ ਹੈ ਤਾਂ ਕੁੰਡਾ ਖੋਲੋ, ਤੇ ਫੇਰ ਹੀ ਤਾਂ ਤੁਸੀਂ ਜਾ ਕੇ ਅੱਗੇ ਫਿਰ ਆਪਣੀ ਕਿਸਮਤ ਆਪ ਲਿਖ ਸਕਦੇ ਹੋ, ਜੇ ਕਿਹੜਾ ਤੁਸੀਂ ਨਾਲ ਚੱਲੋਗੇ ਸਮੇਂ ਦੇ। ਕਈ ਇਹੋ ਜਿਹੇ ਵੀ ਸਾਡੇ ਪੰਜਾਬ 'ਚ ਲੀਡਰ ਨੇ, ਜਦੋਂ ਜ਼ਿੰਮੇਵਾਰੀ ਮਿਲਦੀ ਸੀ ਉਦੋਂ ਮੋੜਤੀ, ਮੈਂ ਨਹੀਂ ਇਹ ਮਹਿਕਮਾ ਲੈਂਦਾ, ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਹਾਂ ਉਦੋਂ ਨੁਕਸ ਕੱਢਣ ਲੱਗ ਜਾਂਦੇ ਹਾਂ। ਮਤਲਬ ਹਰ ਵਕਤ ਹੀ ਨੁਕਸ ਕੱਢਣਾ, ਮਤਲਬ ਕੋਈ ਨਾ ਕੋਈ। ਇੱਕ ਬੰਦਾ ਸੀਗਾ, ਬੜਾ ਨਗੋਚੀ ਸੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹਦੇ ਦੋਸਤ ਮਿੱਤਰ ਪਰੇਸ਼ਾਨ, ਯਾਰ ਬੜਾ ਯਾਰ ਇਹਨੂੰ ਕੋਈ ਚੀਜ਼ ਵੀ ਨਹੀਂ ਪਸੰਦ ਆਉਂਦੀ ਯਾਰ, ਹਰੇਕ ਚੀਜ਼ 'ਚ ਨੰਨਾ ਪਾਉਂਦਾ ਯਾਰ ਇਹ। ਇੱਕ ਨਾ ਕੁੱਤਾ ਮਿਲ ਗਿਆ ਉਹਨਾਂ ਨੂੰ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਉਹ ਯਾਰ ਦੋਸਤ ਕਹਿੰਦੇ ਲੈ ਵੀ ਅੱਜ ਇਹਨੂੰ ਤਾਰੀਫ ਕਰਨੀ ਪਊ ਕੁੱਤੇ ਦੀ, ਬੁਲਾਓ ਇਹਨੂੰ ਅੱਜ। ਉਹਨੂੰ ਬੁਲਾਇਆ, ਟੋਬੇ ਦੇ ਉਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਬਈ ਹੁਣ ਦੱਸ ਕੀ ਕਹੇਗਾ? ਉਹ ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਲੈ ਦੱਸੋ, ਐਂ ਲੱਭਦੇ ਨੇ ਨੁਕਸ। ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ। ਮੈਂ ਪਹਿਲਾਂ ਕੈਸਟਾਂ ਕੁਸਟਾਂ 'ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਤੁਹਾਨੂੰ ਸਿੱਧੇ ਹੋਏ ਹੋਏ ਨਾ ਸਾਰੇ, ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ 'ਚ ਇਮਾਨਦਾਰੀ ਹੈ। ਜੇ ਥੋੜੀ ਵੀ ਬੇਈਮਾਨੀ ਹੋ ਗਈ, ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪਿਜ਼ਮ ਦਾ ਜਾਂ ਕੋਈ ਉਹਦਾ ਲੱਗ ਗਿਆ ਆਰੋਪ, ਫਿਰ ਮੈਂ ਨਹੀਂ ਬੋਲ ਸਕਦਾ, ਫਿਰ ਮੈਂ ਕਾਣਾ ਹੋ ਜਾਊਂਗਾ।
ਸੋ ਮੈਂ ਇਸੇ ਕਰਕੇ ਇੱਕੋ ਕਹਿੰਦਾ, ਉਹ ਕਹਿੰਦਾ ਝਾਕੀ 'ਚ ਕਹਿੰਦਾ 26 ਜਨਵਰੀ ਵਾਲੀ 'ਚ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ ਸੀ ਆਪਦੀ। ਉਹ ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ, ਦਿਖਾ ਤਾਂ ਦੇ। ਕੱਲ੍ਹ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ। ਮੈਂ ਕਿਹਾ ਹੁਣ ਦੱਸਗਾ ਭਲਾ ਕੀ ਹੋਇਆ? ਨਿੱਜੀ ਸੋਚ ਸੀ ਕਹਿੰਦੇ। ਲੈ ਹਾਏ ਓਏ ਰੱਬਾ, ਨਿੱਜੀ ਸੋਚਾਂ ਵਾਲੇ ਬਹੁਤ ਪਏ ਇੱਕ ਤਾਂ ਇੱਥੇ। ਉਹ ਬਣੇ ਨੇ ਆਪਣੇ ਰੋੜੇ, ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ। ਕੋਈ ਫੰਕਸ਼ਨ ਕਰ ਲਈਏ, ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ, ਉਹਨਾਂ ਨੇ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਆ 1 ਨਵੰਬਰ ਨੂੰ, ਕੋਈ ਨਹੀਂ ਆਇਆ ਉੱਥੇ। ਆਇਆ ਕੋਈ ਉੱਥੇ? ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ। ਔਰ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ, ਪਹਿਲਾਂ ਤੋਂ ਪਤਾ। ਜਦੋਂ ਕੈਸਟਾ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ। ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ। ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ। ਇਸ ਵਕਤ ਆਪਣੇ 20,000 ਸਰਕਾਰੀ ਸਕੂਲ ਹੈ, ਇਸ ਵਕਤ 17-18 ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗਿਆ ਜੀ। ਹੁਣ ਦੇਖੋ ਤੁਸੀਂ ਪ੍ਰਾਈਵੇਟ 'ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲ ਗਿਣਤੀ ਆ ਗਈ, ਸਰਕਾਰੀ 'ਚ ਲਾਉਣ ਲੱਗ ਗਏ। ਹੁਣ ਯਕੀਨ ਬਣ ਗਿਆ। ਗੱਲ ਤਾਂ ਯਕੀਨ ਦੀ ਹੈ, ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ। ਗੱਲ ਆ ਕੇ ਵਿਸ਼ਵਾਸ ਤੇ ਨਿਬੜ ਜਾਂਦੀ। ਸੋ ਇੱਕ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਸੋ ਇਹਨਾਂ ਨੂੰ ਦੁੱਕੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ, ਜਿਹੜੀ ਕਿ ਹੁਣ ਨਹੀਂ ਹੈ। ਬਸ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਟਿਕਣ ਨਹੀਂ ਦਿੰਦਾ ਕਿ ਆਮ ਘਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ। ਇੱਕ ਆਮ ਘਰ ਦਾ ਮੁੰਡਾ, ਆਮ ਘਰਾਂ ਦੇ ਮੁੰਡੇ ਉਹ MLA ਮੰਤਰੀ ਕਿਉਂ ਬਣ ਗਏ? ਬਸ ਅਸੀਂ ਹੀ ਬਣਦੇ ਹੁੰਦੇ ਹਾਂ, ਸਾਡੇ ਪੁੱਤ ਭਤੀਜੇ ਬਣਦੇ ਹੁੰਦੇ ਆ ਬਸ। ਆਹ ਦੁੱਖ ਹੈ ਜੀ, ਹੋਰ ਕੋਈ ਦੁੱਖ ਨਹੀਂ। ਔਰ ਇਹਦਾ ਕੋਈ ਇਲਾਜ ਹੈ ਨਹੀਂ। ਇਹ ਤੁਸੀਂ ਕੀਤਾ, ਇਹ ਕੰਮ ਤਾਂ ਤੁਸੀਂ ਕੀਤਾ ਨਾ।
ਜਦੋਂ 22 ਦੇ ਵਿੱਚ ਜਦੋਂ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ। ਔਰ ਇੱਕ ਹੋਰ ਆਪਾਂ ਤਾਂ ਪਿੰਡਾਂ ਵਾਲੇ ਆ ਨਾ, ਦੇਸੀ ਆ ਆਪਾਂ ਤਾਂ, ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ, ਦੂਜਾ ਨਹੀਂ ਹੋਊਗਾ ਤੀਜਾ ਕਰ ਲਾਂਗੇ। ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ। ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ, ਨਹੀਂ ਤਾਂ ਇਹਨਾਂ ਨੂੰ ਕੱਖ ਨਹੀਂ ਆਉਂਦਾ, ਇੱਕ ਦੂਜੇ 'ਚ ਵੱਜਦੇ ਫਿਰਦੇ ਰਹਿੰਦੇ ਨੇ। ਕਦੇ ਕੰਮ ਕੀਤਾ ਤਾਂ ਹੈ ਨਹੀਂ ਜੀ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ। ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਉਹੀ ਸਰਦਾਰੀਆਂ ਜਿਹੀਆਂ ਜਿੰਨੇ ਚਿਰ ਕਰਾਉਣੀ ਸੀ ਕਰਾ ਗਏ। ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ, ਖਜ਼ਾਨਾ ਸਾਡੇ ਕੋਲੇ ਹੈ ਤੇ ਮੂੰਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ। ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ, ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ, ਤਾਈਓ ਹਸਪਤਾਲਾਂ 'ਚ ਕਾਇਆ ਪਲਟ, ਐਕਸਰੇ ਮਸ਼ੀਨਾਂ, MRI ਮਸ਼ੀਨਾਂ ਲੱਗ ਰਹੀਆਂ ਨੇ, ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ। ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ, ਰਾਹ 'ਚ ਇੱਧਰ ਉੱਧਰ ਹੀ ਰਹਿ ਜਾਂਦੇ ਸੀ, ਉਦੋਂ ਤੱਕ ਨਹੀਂ ਪਹੁੰਚਦੇ ਸੀ। ਅਸੀਂ ਹੁਣ ਇੱਧਰੋਂ ਲਿਆਉਂਦੇ ਹਾਂ, ਇੱਧਰ ਛੱਡ ਦਿੰਦੇ ਹਾਂ, ਹੋਰ ਸਾਡਾ ਕੋਈ ਕੰਮ ਹੀ ਨਹੀਂ ਹੁਣ। ਜਦੋਂ ਪਿਆਰ ਹੀ ਤੁਸੀਂ ਦੇਤਾ, ਜਿਹੜਾ ਦੁਨੀਆ ਭਰ 'ਚ ਕਿਤੇ ਕਰੰਸੀ 'ਚ ਉਹਦੀ ਕੋਈ ਮੁੱਲ ਨਹੀਂ ਹੈਗਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ। ਮੈਂ ਜਾਂਦਾ ਜਦੋਂ ਸੜਕ ਤੇ ਜਾਂਦਾ, ਕਿਤੇ ਨਾ ਕਿਤੇ ਰੋਜ਼ ਹੀ ਜਾਂਦਾ ਮੈਂ, ਮਤਲਬ ਬਜ਼ੁਰਗ ਮਾਵਾਂ, ਬਜ਼ੁਰਗ ਬਾਪੂ, ਮੁੰਡੇ, ਭੈਣਾਂ ਖੜੀਆਂ ਹੁੰਦੀਆਂ ਨੇ ਸਿਰ ਪਲੋਸਣ ਨੂੰ, ਪੁੱਤ ਜਿਉਂਦਾ ਰਹਿ, ਪੁੱਤ ਤੂੰ ਤਾਂ ਹੀ ਕਰੀ ਚੱਲ, ਬਸ ਤੇਰੇ ਨਾਲ ਆ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਉਦੋਂ। ਮੈਂ ਯਾਰ ਆਹ ਜ਼ਮਾਨੇ 'ਚ ਕਿਸੇ ਲੀਡਰ ਨੂੰ ਇੰਨਾ ਪਿਆਰ ਮਿਲ ਰਿਹਾ। ਮੇਰੇ ਸ਼ਾਮ ਨੂੰ ਜਦੋਂ ਘਰੇ ਆਉਣਾ, ਆਹ ਪੱਗ ਪੂਰੀ ਫੁੱਲਾਂ ਨਾਲ ਭਰੀ ਹੁੰਦੀ ਹੈ, ਜਦੋਂ ਆ ਕੇ ਲਾਉਂਦੇ ਤਾਂ ਫੁੱਲ ਹੁੰਦੇ ਨੇ। ਸੋ ਮੈਂ ਕਿਹਾ ਯਾਰ ਇੱਕ ਆਹ ਹੈਗੀ ਹੈ, ਪਰਮਾਤਮਾ ਕਿੱਥੇ ਦੇਣਾ ਦੇਊਂਗਾ ਮੈਂ। ਇੱਕ ਪਾਸੇ ਤਾਂ ਆਹ ਹੈ ਕਿ ਫੁੱਲਾਂ ਨਾਲ ਜਿਹੜੇ ਮੇਰਾ ਗੱਡੀ ਤੇ ਮੇਰੀ ਪੱਗ ਭਰ ਦਿੰਦੇ ਆ, ਤੇ ਮਾਵਾਂ ਆਸ਼ੀਰਵਾਦ ਦਿੰਦੀਆਂ, ਬਾਪੂ ਸਿਰ ਪਲੋਸਦੇ ਆ, ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀ ਕਰਾਉਂਦੇ ਆ। ਤੇ ਦੂਜੇ ਪਾਸੇ ਮੈਂ ਕਿਹਾ ਆਹ ਨੇ ਅਕਾਲੀ ਕਾਂਗਰਸੀ BJP ਵਾਲੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਫਰਕ ਹੈ, ਕਾਫੀ ਫਰਕ ਹੈ, ਠੀਕ ਹੈ ਨਾ। ਸੋ ਪਹਿਲੀ ਵਾਰ ਮੈਂ, ਤੁਸੀਂ ਦੇਖੋ ਮੈਨੂੰ ਕਈ ਵਾਰੀ ਕਿਹੋ ਜਿਹੀਆਂ ਗੱਲਾਂ ਮੈਂ, ਅੱਛਾ ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਨਾ ਮੈਂ, ਹਾਂ ਕਈ ਵਾਰੀ ਕਿਹੋ ਜਿਹੀਆਂ ਗੱਲਾਂ ਮੈਂ ਹੁਣੇ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ, ਜ਼ੀਰਕਪੁਰ ਤੋਂ ਮੁੜਦਿਆਂ ਹੀ ਨਾਲ ਹੀ ਮੈਂ ਮੱਥਾ ਟੇਕ ਕੇ ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ, ਉਧਰੋਂ ਇੱਕ ਬੱਚਾ ਆਇਆ, ਛੇਵੀਂ ਚ ਪੜ੍ਹਦਾ ਸੀ ਉਹ ਬੱਚਾ, ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, "ਸਤਿ ਸ੍ਰੀ ਅਕਾਲ CM ਸਾਹਿਬ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਬੇਟਾ।" "CM ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ।" ਮੈਂ ਕਿਹਾ, ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ, ਬਸ ਠੀਕ ਹੈ, ਮਾਂ ਨੇ ਭੇਜਿਆ ਹੋਊਗਾ ਤੈਨੂੰ, ਤੇਰੀ ਮੰਮੀ ਨੇ ਭੇਜਿਆ ਹੋਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ, "CM ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ।" ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ। ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਿਹਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ ਹੈ? ਜਿਸ ਤਰ੍ਹਾਂ ਵੀਕੇ ਸਿੰਘ ਜੀ ਨੇ ਕਿਹਾ, ਜ਼ਮਾਨਾ ਹੈਗਾ ਕੋਆਪਰੇਸ਼ਨ ਦਾ, ਗਰੁੱਪ ਆਫ ਕੰਪਨੀਜ਼ ਦਾ, ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ। 25 25, 30 30, 100 100 ਦਿਮਾਗ ਇਕੱਠੇ ਬੈਠਣ, ਆਪਦਾ ਆਪਦਾ ਆਈਡੀਆ ਦੇਣ, ਉਹ ਚੋਂ ਬਹੁਤ ਵੱਡੀ ਗੱਲਾਂ ਨਿਕਲਦੀਆਂ ਨੇ। ਸੋ ਇਹੀ ਉਮੀਦ ਕਰਦਾ ਕਿ ਤੁਸੀਂ ਇਸ ਮੌਕੇ ਨੂੰ ਬਹੁਤ ਸੁਨਹਿਰੇ ਮੌਕੇ ਦੇ ਤੌਰ ਤੇ ਲਓਗੇ।